ਸੂਬੇ ਭਰ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ Donald Trump ਦੇ ਪੁਤਲੇ ਫੂਕਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਤਹਿਤ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਪੁਤਲੇ ਫੂਕੇ ਗਏ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਨਾਭਾ, ਬੁਢਲਾਡਾ ਤੇ ਖਰੜ ਤੋਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਵੱਖ-ਵੱਖ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਤੇ ਨਾਲ ਦੀ ਨਾਲ ਮੋਦੀ ਸਰਕਾਰ ਅਤੇ Donald Trump ਦਾ ਪੁਤਲਾ ਫੂਕ ਕੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਜੋ ਅਮਰੀਕਾ ਤੋਂ ਅਨਾਜ ਭਾਰਤ ਵਿੱਚ ਆ ਰਿਹਾ ਹੈ, ਉਸ ਤੇ ਨਾਮਾਂਤਰ ਟੈਕਸ ਤੋਂ ਆ ਰਿਹਾ ਹੈ ਅਤੇ ਜੋ Punjab ਵਿੱਚੋਂ ਕਣਕ ਬਾਹਰ ਜਾ ਰਹੀ ਹੈ, ਉਸ ਤੇ ਟੈਕਸ ਲਗਾ ਕੇ ਭੇਜਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਕਿਸਾਨਾਂ ਨੇ ਅਨਾਜ ਦੀ ਬਰਬਾਦੀ ਦੀ ਵੀ ਗੱਲ ਕਹੀ। ਉਹਨਾਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਟਰੰਪ ਹੈ, ਟਰੰਪ ਜਿਹੜੇ Punjab ਦੀ ਖੇਤੀ ਨੂੰ ਜਾਂ ਹਰਿਆਣੇ ਦੀ ਖੇਤੀ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਕਿਉਂਕਿ ਜਿਹੜੇ ਉਹ ਫੈਸਲੇ ਲੈ ਕੀਤੇ ਜਾ ਰਹੇ ਨੇ ਕਿ ਟੈਕਸ ਹੈ ਜਿਹੜਾ ਕਟਵਾਇਆ ਜਾ ਰਿਹਾ ਮੋਦੀ ਸਰਕਾਰ ਵੱਲੋਂ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਨੇ ਮੋਦੀ ਦੇ ਤੇ ਟਰੰਪ ਦੇ ਪੁਤਲੇ ਨੇ ਜਿਹੜੇ ਉਹ ਫੂਕੇ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਮੋਦੀ ਸਰਕਾਰ ਹੈ ਜਿਹੜੀ ਉਹ ਟਰੰਪ ਦੇ ਫੈਸਲਿਆਂ ਨੂੰ ਲਾਗੂ ਕਰਦੀ ਹੈ, ਤਾਂ ਜਿਹੜਾ Punjab ਤੇ ਹਰਿਆਣੇ ਦਾ ਕਿਸਾਨ ਮਜ਼ਦੂਰ ਤੇ ਛੋਟਾ ਕਿਸਾਨ ਆ ਜਿਹੜਾ ਉਹ ਪ੍ਰਭਾਵਿਤ ਹੋਊ।
ਕਿ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆਈ ਆ। ਪਿਛਲੇ ਦਿਨੀ ਜਿਹੜਾ ਟਰੰਪ ਔਰ ਮੋਦੀ ਨੇ ਸਮਝੌਤੇ ਕੀਤੇ ਨੇ Tarrif ਦੇ ਨਾਂ 'ਤੇ, ਕਿਉਂਕਿ ਕਈਆਂ ਜਗ੍ਹਾ 'ਤੇ ਟੈਕਸ ਇਹਨਾਂ ਨੇ ਬਿਲਕੁਲ ਜ਼ੀਰੋ ਕਰਤਾ, ਜਿਹੜਾ ਕਿ ਬਾਹਰੋਂ ਸਮਾਨ ਆਉਣਾ, ਖਾਸ ਤੌਰ 'ਤੇ ਉੱਧਰੋਂ ਜਿਹੜੇ ਆਪਣੀ ਖੇਤੀਬਾੜੀ ਦੀਆਂ ਜਿੰਸਾਂ ਆਉਣੀਆਂ ਨੇ, ਉਹਦੇ ਵਿੱਚ ਬਿਲਕੁਲ ਟੈਕਸ ਜ਼ੀਰੋ ਕਰਤਾ ਇਹਨੇ ਮੋਦੀ ਸਰਕਾਰ ਨੇ। ਅਗਰ ਉਹ ਲਾਗੂ ਹੋ ਜਾਂਦਾ ਤਾਂ ਕਿ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਬਹੁਤ ਜ਼ਿਆਦਾ ਗਿਰਾਵਟ ਵੱਲ ਜਾਣਗੇ, ਤਾਂ ਖੁਦਕੁਸ਼ੀਆਂ ਵਧਣਗੀਆਂ ਹੱਦੋਂ ਵੱਧ। ਜਿਹੜਾ ਅਸੀਂ ਇਹਦਾ ਵਿਰੋਧ ਕਰਦੇ ਹੋਏ ਅੱਜ ਟਰੰਪ ਔਰ ਮੋਦੀ ਦਾ ਪੁਤਲੇ ਸਾੜੇ ਨੇ ਕਿ ਵੀ ਇਹਦੇ ਜਿਹੜਾ ਕੀਤਾ ਫੈਸਲਾ ਇਹਨੂੰ ਰੱਦ ਕੀਤਾ ਜਾਵੇ, ਜਿਹੜਾ ਕਿ ਬਾਹਰੋਂ ਅਨਾਜ ਆਉਣਾ ਉਹਦੇ 'ਤੇ ਪਾਬੰਦੀ ਲਾਈ ਜਾਵੇ ਜਾਂ ਉਹਦੇ 'ਤੇ ਟੈਕਸ ਜਿਸ ਤਰ੍ਹਾਂ ਪਹਿਲਾਂ 52% ਲਾਇਆ ਹੋਇਆ ਸੀਗਾ ਉਹ ਉਦੋਂ ਵਧਾਉਣਾ ਚਾਹੀਦਾ, ਇਹਦਾ ਬਿਲਕੁਲ ਮਾਫ ਕਰ ਦਿੱਤਾ। ਉਹਦੇ ਨਾਲ ਖੇਤੀਬਾੜੀ ਜਿਹੜਾ ਸੈਕਟਰ ਆ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਊਗਾ, ਕਿਉਂਕਿ ਜਦੋਂ ਬਾਹਰੋਂ ਬਿਨਾਂ ਟੈਕਸ ਤੋਂ ਚੀਜ਼ਾਂ ਆਉਣਗੀਆਂ, ਉੱਥੇ ਸਸਤੀਆਂ ਮਿਲਣਗੀਆਂ, ਤਾਂ ਖੇਤੀਬਾੜੀ ਜਿਹੜੀ ਕਰਨ ਵਾਲਾ ਸੈਕਟਰ ਆ ਉਹ ਪ੍ਰਭਾਵਿਤ ਤਾਂ ਨੈਚੁਰਲ ਹੋਣਾ ਹੀ ਹੋਣਾ ਨਾ, ਕਿਉਂਕਿ ਜਦੋਂ ਬਾਹਰੋਂ ਚੀਜ਼ਾਂ ਸਸਤੀਆਂ ਮਿਲਣਗੀਆਂ, ਆਪਣੇ ਜਿਹੜੇ ਖਰਚੇ ਵੱਧ ਨੇ। ਬਾਹਰ ਅਮਰੀਕਾ ਦੇ ਵਿੱਚ ਸਬਸਿਡੀ ਬਹੁਤ ਕਿਸਾਨ ਨੂੰ ਦਿੱਤੀ ਜਾਂਦੀ ਆ, ਆਪਾਂ ਨੂੰ ਇੱਥੇ ਕੋਈ ਸਬਸਿਡੀ ਨਹੀਂ ਦਿੱਤੀ ਜਾਂਦੀ। ਇਸ ਕਰਕੇ ਆਪਣੀ ਜਿਹੜੀ ਫਸਲ ਆ ਉਹ ਮਹਿੰਗੀ ਹੋਊਗੀ, ਜਿਹੜੀ ਬਾਹਰੋਂ ਆਊਗੀ ਸਸਤੀ ਹੋਊਗੀ। ਤਾਂ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਹੋ ਰਿਹਾ, ਯਾਨੀ ਕਿ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ, ਨਾਲ ਜਿਹੜੇ ਉਹ ਛੋਟੇ ਕਾਰੋਬਾਰ ਵਾਲੇ ਨੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਣਗੇ, ਜਿਹੜਾ ਕਿ ਇਹ ਜਿਹੜਾ ਲਾਗੂ ਹੋ ਗਿਆ ਤਾਂ।
ਕੀ ਨਾਮ ਹੈ ਜੀ?
ਲਛਮਣ ਸਿੰਘ ਚੱਕਲੀ ਸ਼ੇਰ, BKU ਏਕਤਾ ਡਕੌਂਦਾ ਸੂਬਾ ਆਗੂ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਮੋਦੀ ਅਤੇ ਟਰੰਪ ਦੇ ਪੁਤਲੇ ਸਾੜ ਰਹੇ ਹਾਂ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜਿਹੜਾ ਅੱਜ ਵਿਸ਼ਵ ਵਪਾਰ ਸੰਸਥਾ ਦੇ ਨਾਲ ਚਟਾਨ ਵਿਰੁੱਧ ਚਟਾਨ ਬਣ ਕੇ ਖੜ੍ਹਾ ਹੈ। ਸਰਕਾਰਾਂ ਨੂੰ, Punjab ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਉਹਨਾਂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਇਹ ਦਿੱਖ ਹੈ ਉਹ ਹਾਜ਼ਮ ਨਹੀਂ ਆ ਰਹੀ। ਇਸ ਕਰਕੇ ਉਹ ਆਪਣੀਆਂ ਜਿਹੜੇ ਦਮਨਕਾਰੀ ਨੀਤੀਆਂ ਦੇ ਤਹਿਤ ਪਿੱਛੇ Punjab ਦੀ Punjab ਭਗਵੰਤ ਮਾਨ ਸਰਕਾਰ ਹੈ ਜਿਹੜੀ, ਉਹ 3 ਤਰੀਕ ਤੋਂ ਲੈ ਕੇ ਕਿਸਾਨਾਂ ਨੂੰ ਦਮਨਕਾਰੀ ਨੀਤੀ ਦੇ ਤਹਿਤ ਦਰੜਨਾ ਚਾਹੁੰਦੀ ਸੀ, ਵੱਖ-ਵੱਖ ਤਰ੍ਹਾਂ ਦੇ ਛਾਪੇ ਮਾਰ ਕੇ, ਉਹ ਚਾਹੇ Punjab ਨੂੰ ਖੁੱਲ੍ਹੀ ਜੇਲ੍ਹ ਦੇ ਵਿੱਚ ਬਦਲਣ ਦਾ ਹਾਲਾਤ ਹੋਵੇ। 19 ਤਰੀਕ ਨੂੰ ਉਹਨਾਂ ਨੇ ਸ਼ੰਭੂ ਅਤੇ ਖਨੌਰੀ ਬਾਰਡਰ 'ਤੇ ਵੀ ਇਹ ਆਪਦਾ ਜਿਹੜਾ ਚੱਕਰ ਚਲਾਇਆ। ਇਸੇ ਤਰ੍ਹਾਂ ਜਿਹੜਾ ਹੁਣ ਟਰੰਪ ਆ ਰਿਹਾ ਉਹ ਆਪਣੀਆਂ ਨੀਤੀਆਂ ਲਾਗੂ ਕਰ ਰਿਹਾ ਹੈ। ਕਹਿੰਦਾ ਹੈ ਕਿ ਜੇ Punjab ਦੇ ਕਿਸਾਨਾਂ ਦੀ ਕਣਕ ਹੈ ਜਿਹੜੀ 2425 ਰੁਪਏ ਵਿਕੂਗੀ ਤਾਂ ਮੈਂ 2100 ਰੁਪਏ ਕਣਕ ਵੇਚਣ ਨੂੰ ਤਿਆਰ ਹਾਂ। ਇਸ ਕਰਕੇ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਆੜ੍ਹਤੀਏ ਇਹਦੇ ਨਾਲ ਸਾਰੇ ਹੀ ਪ੍ਰਭਾਵਿਤ ਹੋਣਗੇ ਜੇ ਸਮਝੌਤਾ ਲਾਗੂ ਹੁੰਦਾ ਹੈ। ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਮੋਦੀ ਟਰੰਪ ਦੀ ਜੋੜੀ ਦੇ ਜਿਹੜੇ ਪੁਤਲੇ ਸਾੜ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਵੱਡੀ ਪੱਧਰ 'ਤੇ ਵਿਰੋਧ ਕਰ ਰਹੇ ਹਾਂ।
ਕੀ ਨਾਮ ਹੈ ਸਰ?
ਮੈਂ ਤਾਰਾ ਚੰਦ, ਜ਼ਿਲ੍ਹਾ ਸਕੱਤਰ BKU Dakaunda, Manjeet Dhaner. ਅੱਜ ਅਸੀਂ ਮੋਦੀ ਤੇ ਟਰੰਪ ਦੇ ਪੁਤਲੇ ਸਾੜ ਰਹੇ ਹਾਂ, ਕਿਉਂਕਿ ਅਸਲ ਦੇ ਵਿੱਚ ਇਹ ਜਿਹੜਾ ਸਮੁੱਚਾ ਮਾਮਲਾ ਹੈ, ਇਹ ਅਮਰੀਕਾ ਦੀ ਜਾਂ ਸਾਮਰਾਜੀਆਂ ਦਾ ਆਰਥਿਕ ਸੰਕਟ ਹੈ ਜਿਹੜਾ ਉਹ ਪਛੜੇ ਮੁਲਕਾਂ ਦੇ ਉੱਤੇ ਲੱਦਣ ਵਾਸਤੇ ਖੁੱਲ੍ਹੀ ਮੰਡੀ ਦੇ ਨਾਂ ਦੇ ਉੱਤੇ ਇਹ ਤਬਾਹੀ ਕਰਨ ਜਾ ਰਿਹਾ। ਖਾਸ ਤੌਰ 'ਤੇ ਇਸ ਸਮਝੌਤੇ ਦੇ ਵਿੱਚ ਖੇਤੀ ਜਿਨਸਾਂ ਦੇ ਨਾਲ ਅਤੇ ਡੇਅਰੀ ਫਾਰਮਿੰਗ ਦੇ ਨਾਲ, ਜਿਹੜਾ ਦੋਨੇ ਖੇਤੀ ਦੇ ਨਾਲ ਸਹਾਇਕ ਧੰਦੇ ਨਾਲ ਜੁੜੀ ਹੋਈ ਹੈ। ਇਸ ਕਰਕੇ ਇਹ ਸਮੁੱਚੇ ਲੋਕਾਂ ਦੀ ਜੀਵਨ ਦਾ ਵੀ ਸਵਾਲ ਹੈ। ਜਦੋਂ ਅੱਜ ਅਮਰੀਕਾ ਇਹੋ ਜਿਹੇ ਸਮਝੌਤੇ ਕਰਕੇ ਜਿਹੜੇ 0% ਟੈਕਸ, ਜਿਹੜਾ ਇਸ ਤੋਂ ਪਹਿਲਾਂ 40% ਦੇ ਕਰੀਬ ਟੈਕਸ ਸੀਗਾ ਬਾਹਰੋਂ ਆਉਣ ਵਾਲੀਆਂ ਚੀਜ਼ਾਂ ਦੇ ਉੱਤੇ, ਅੱਜ ਉਹ ਜੇ 0% ਟੈਕਸ ਹੈ ਤਾਂ ਉਹ ਵੱਡੀਆਂ ਸਬਸਿਡੀਆਂ ਦੇ ਰਹੇ ਆਪਦੇ ਦੇਸ਼ ਦੇ ਵਿੱਚ। ਤਾਂ ਸਾਡੇ ਮੁਲਕ ਦੇ ਵਿੱਚ 3% ਤੋਂ ਵੀ ਘੱਟ ਸਬਸਿਡੀ ਹੈ ਖੇਤੀ ਤੇ ਡੇਅਰੀ ਫਾਰਮਿੰਗ ਤੇ। ਤੇ ਜਦੋਂ ਵੱਡੀਆਂ ਸਬਸਿਡੀਆਂ ਦੇ ਕੇ ਇੱਥੇ ਕੋਈ ਵੀ ਉਤਪਾਦਨ ਲੈ ਕੇ ਆਉਣਗੇ ਤਾਂ ਸਾਡਾ ਕਿਸਾਨ ਤੇ ਸਮੁੱਚੇ ਲੋਕ ਨੇ ਜਿਹੜੇ ਉਹ ਇਸ ਦੇ ਵਿੱਚੋਂ ਆਪਦੇ ਕਿੱਤੇ ਚੋਂ ਬਾਹਰ ਹੋਣਗੇ, ਜਿਹਦੇ ਨਾਲ ਸਮੁੱਚੇ ਲੋਕਾਂ ਦੀ ਹਾਲਤ ਹੈ ਜਿਹੜੀ ਉਹ ਮਾੜੀ ਹੋਣੀ ਹੈ। ਇਸ ਕਰਕੇ ਸਾਨੂੰ ਆਪਣੀ ਜੀਵਨ ਵਾਸਤੇ ਲੜਨ ਦੀ ਲੋੜ ਹੈ। ਅੱਜ ਉਹ ਲੜਾਈ ਅਸੀਂ ਦੇ ਰਹੇ ਹਾਂ ਤੇ ਸਮੁੱਚੇ ਲੋਕਾਂ ਤੱਕ ਇਹ ਗੱਲ ਲਿਜਾ ਰਹੇ ਹਾਂ ਕਿ ਇਹ ਸਮਝੌਤੇ ਨੇ ਜਿਹੜੇ ਇਹ ਦੇਸ਼ ਦੇ ਲੋਕਾਂ ਲਈ ਮਾੜੇ ਨੇ ਤੇ ਇਹਨਾਂ ਦੇ ਵਾਸਤੇ ਲੜਨਾ ਚਾਹੀਦਾ। ਅੱਜ ਅਸੀਂ ਇਹੀ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ ਤੇ ਲੜ ਰਹੇ ਹਾਂ।
BKU Lakhowal, general ਸਕੱਤਰ ਜ਼ਿਲ੍ਹਾ ਮੋਹਾਲੀ। ਅਸੀਂ ਅੱਜ ਜਿਹੜਾ ਟਰੰਪ ਸਰਕਾਰ ਨੇ 26% Tarrif ਵਧਾਇਆ, ਉਹਦੇ ਕਰਕੇ ਪੁਤਲੇ ਫੂਕੇ ਰਾਸ਼ਟਰਪਤੀ ਦਾ। ਹੋਰ ਜਗ੍ਹਾ ਤਾਂ SKM ਦੀ ਕਾਲ ਤੀ ਵੀ ਮੋਦੀ ਦਾ ਵੀ ਫੂਕੋ ਗੈਲ, ਪਰ ਅਸੀਂ ਉਰੇ ਰਾਸ਼ਟਰਪਤੀ ਟਰੰਪ ਦਾ ਹੀ ਪੁਤਲਾ ਫੂਕਿਆ ਤਾਂ ਜੋ ਸਰਕਾਰ ਨੂੰ ਵੀ ਪਤਾ ਲੱਗ ਸਕੇ ਵੀ ਕਿਸਾਨੀ ਵਿਰੋਧ ਵਿੱਚ ਹੈ। ਹੌਲੀ ਹੌਲੀ ਜਿਹੜੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਤੇ ਮੋਦੀ ਸਰਕਾਰ ਉਹਲੇ ਚੋਰੀ ਮਤਲਬ ਕਿਸੇ ਨਾ ਕਿਸੇ ਰਸਤੇ ਤੱਕ ਲਾਗੂ ਕਰਨ ਲੱਗਿਆ ਵਾ, ਕਿਸਾਨੀ ਨੂੰ ਬਰਬਾਦ ਕਰਨੇ ਦੇ ਰਾਹ ਤੁਲਿਆ ਵਾ। ਅਸੀਂ ਇਕਜੁੱਟਤਾ ਦਿਖਾਉਂਦੇ ਵੇ ਸਾਰੇ ਹੀ ਕਿਸਾਨ ਵੀ ਜੇ ਮੋਦੀ ਨੇ ਆਹ ਕੰਮ ਕਰਤਾ, ਬਿਲਕੁਲ ਬਰਬਾਦ ਹੋ ਜੂਗੇ, ਕਿਸਾਨੀ ਵੀ ਬਰਬਾਦ ਹੋ ਜੂਗੀ, ਜਵਾਨੀ ਵੀ।